ਅੱਜ ਤੁਹਾਨੂੰ ਦੱਸਾਂਗੇ ਪੰਜਾਬ ਦੀ ਉਸ ਦਲੇਰ ਧੀ ਬਾਰੇ ਜਿਹਨੇ ਮੁਲਕ ਨੂੰ ਆਜ਼ਾਦ ਕਰਾਉਣ ਦੇ ਲਈ ਵਿਦੇਸ਼ਾਂ ਦੇ ਐਸ਼ੋ-ਆਰਾਮ ਨੂੰ ਲੱਤ ਮਾਰੀ ਤੇ ਪੰਜਾਬ ਵਾਪਸ ਆਈ। ਕਿਵੇਂ ਉਸ ਨਿਹੱਥੀ ਪੰਜਾਬ ਦੀ ਧੀ ਨੇ ਹਥਿਆਰਬੰਦ ਗੋਰਿਆਂ ਦੀਆਂ ਨੀਂਦਾਂ ਉਡਾਈਆਂ। ਜਿਹੜੇ ਵੇਲਿਆਂ 'ਚ ਪੰਜਾਬ ਦੇ ਕੁਝ ਲੋਕ ਗੋਰਿਆਂ ਤੋਂ ਡਰਦੇ ਹੋਏ ਘਰੋਂ ਬਾਹਰ ਨਹੀਂ ਸੀ ਨਿਕਲਦੇ, ਉਹਨਾਂ ਵੇਲਿਆਂ 'ਚ ਪੰਜਾਬ ਦੀ ਇਹ ਬਹਾਦਰ ਧੀ ਭੇਸ ਬਦਲ ਕੇ ਅੰਗਰੇਜ਼ਾਂ ਦੇ ਖਿਲਾਫ ਕਾਰਵਾਈਆਂ ਕਰਦੀ। ਅੱਜ ਗੱਲ ਕਰਾਂਗੇ ਗਦਰ ਦੀ ਧੀ ਗੁਲਾਬ ਕੌਰ ਬਾਰੇ। ਸੰਗਰੂਰ ਜ਼ਿਲ੍ਹੇ ਦੇ ਬਖਸ਼ੀਵਾਲਾ 'ਚ ਜਨਮੀ, ਜਖੇਪਲ ਦੇ ਮਾਨ ਸਿੰਘ ਦੇ ਨਾਲ ਵਿਆਹੀ ਗਈ। ਰੋਜੀ ਰੋਟੀ ਦੇ ਲਈ ਦੋਨੋਂ ਵਿਦੇਸ਼ ਗਏ। ਅਮਰੀਕਾ ਜਾਣ ਦੇ ਲਈ ਜਦੋਂ ਮਨੀਲਾ ਪੁੱਜੇ ਤਾਂ ਉੱਥੇ ਗਦਰੀਆਂ ਦੇ ਨਾਲ ਸੰਪਰਕ ਹੋਇਆ। ਗਦਰੀ ਵੀਰਾਂ ਦੇ ਭਾਸ਼ਣ ਸੁਣਨ ਤੋਂ ਬਾਅਦ ਗਦਰ ਪਾਰਟੀ ਦੇ ਲਈ ਆਪਣਾ ਨਾਮ ਪੇਸ਼ ਕੀਤਾ ਤੇ ਜਦੋਂ ਵਤਨ ਵਾਪਸੀ ਦੀਆਂ ਘੜੀਆਂ ਆਈਆਂ ਤਾਂ ਮਾਨ ਸਿੰਘ ਦਾ ਦਿਲ ਬਦਲ ਗਿਆ। ਗੁਲਾਬ ਕੌਰ ਨੇ ਆਪਣੇ ਪਤੀ ਨੂੰ ਲਾਹਨਤਾਂ ਪਾਈਆਂ ਤੇ ਇਕੱਲੀ ਹੀ ਗਦਰੀ ਵੀਰਾਂ ਦੇ ਨਾਲ ਜਹਾਜ਼ ਤੇ ਸਵਾਰ ਹੋ ਗਈ। ਪੰਜਾਬ ਆ ਕੇ ਗਦਰ ਪਾਰਟੀ ਦੇ ਲਈ ਬਹੁਤ ਕੰਮ ਕੀਤਾ। ਗੁਲਾਬ ਕੌਰ ਹਮੇਸ਼ਾ ਗਦਰ ਪਾਰਟੀ ਦੇ ਵਿੱਚ ਸਤਿਕਾਰ ਦੀ ਪਾਤਰ ਰਹੀ। ਗਦਰੀ ਸਾਹਿਤ ਲੋਕਾਂ ਦੇ ਵਿੱਚ ਵੰਡਦੀ, ਗਦਰੀਆਂ ਦੀਆਂ ਮੀਟਿੰਗਾਂ ਦਾ ਪ੍ਰਬੰਧ ਕਰਦੀ, ਉਹਨਾਂ ਦੇ ਲਈ ਲੰਗਰਾਂ ਦਾ ਪ੍ਰਬੰਧ ਕਰਦੀ। ਜਦੋਂ ਵੀ ਪੁਲਿਸ ਦਾ ਖਤਰਾ ਹੁੰਦਾ ਤਾਂ ਭੇਸ ਬਦਲ ਕੇ ਉੱਥੋਂ ਨਿਕਲ ਜਾਂਦੀ। ਆਪਣੇ ਜੋਸ਼ੀਲੇ ਭਾਸ਼ਣਾਂ ਤੇ ਤਕਰੀਰਾਂ ਦੇ ਨਾਲ ਲੋਕਾਂ ਨੂੰ ਆਪਣੇ ਨਾਲ ਬੰਨ੍ਹ ਲੈਂਦੀ ਸੀ, ਕੀਲ ਲੈਂਦੀ ਸੀ। ਜਦੋਂ ਗਦਰ ਅਸਫਲ ਹੋ ਗਈ ਤਾਂ ਉਸ ਤੋਂ ਬਾਅਦ ਕੋਟਲਾ ਨੌਧ ਸਿੰਘ ਦੇ ਵਿੱਚ ਆ ਕੇ ਵਸ ਗਈ, ਪਰ ਉੱਥੇ ਰਹਿੰਦਿਆਂ ਵੀ ਅਗਲੇ ਆਜ਼ਾਦੀ ਦੇ ਸੰਘਰਸ਼ ਦੇ ਲਈ ਲੋਕਾਂ ਨੂੰ ਪ੍ਰੇਰਿਤ ਕਰਦੀ ਰਹੀ, ਉਹਨਾਂ ਨੂੰ ਇਕਜੁੱਟ ਕਰਦੀ ਰਹੀ ਤੇ ਆਖਿਰਕਾਰ ਗੋਰੇ ਅਫਸਰਾਂ ਦੀ ਨਿਗਾਹ ਦੇ ਵਿੱਚ ਆ ਗਈ। ਗੋਰਿਆਂ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਿਨਾਂ ਮੁਕੱਦਮਾ ਦਰਜ ਕੀਤੇ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਗੁਲਾਬ ਕੌਰ ਜੇਲ੍ਹ ਦੇ ਵਿੱਚ ਵੀ ਕੈਦੀਆਂ ਨੂੰ ਲਾਮਬੰਦ ਕਰਕੇ ਇਨਸਾਫ ਦੇ ਲਈ ਪ੍ਰੇਰਿਤ ਕਰਦੀ ਰਹੀ। ਜਦੋਂ ਗੋਰੇ ਅਫਸਰਾਂ ਨੂੰ ਇਹ ਗੱਲ ਪਤਾ ਲੱਗੀ ਤਾਂ ਅੱਗ ਬਬੂਲਾ ਹੋ ਗਏ। ਇਸ ਤੋਂ ਬਾਅਦ ਗੁਲਾਬ ਕੌਰ ਤੇ ਤਸ਼ੱਦਦ ਤੇ ਅਤਿਆਚਾਰਾਂ ਦਾ ਦੌਰ ਸ਼ੁਰੂ ਹੋਇਆ। ਗੋਰੀ ਪੁਲਿਸ ਦੀ ਬੇਰਹਿਮੀ ਤੇ ਅਤਿਆਚਾਰਾਂ ਦੇ ਕਾਰਨ ਗੁਲਾਬ ਕੌਰ ਦੀ ਸਿਹਤ ਖਰਾਬ ਹੋ ਗਈ ਤੇ ਜਦੋਂ ਜੇਲ੍ਹ ਤੋਂ ਰਿਹਾਈ ਹੋਈ ਤਾਂ ਰਿਹਾਈ ਤੋਂ ਬਾਅਦ ਖਰਾਬ ਸਿਹਤ ਦੇ ਕਾਰਨ ਦੁਨੀਆ ਤੋਂ ਵਿਦਾ ਹੋ ਗਈ। ਗਦਰ ਦੀ ਧੀ ਗੁਲਾਬ ਕੌਰ ਜਿੰਨਾ ਸਮਾਂ ਵੀ ਦੁਨੀਆ